ਸੋ ਜਗਨਨਾਥ ਧਾਮ ਵਿਖੇ ਪਤੰਗ ਉਤਸਵ ਦੇ ਵਿੱਚ ਇੱਕ ਬੜੀ ਪਿਆਰੀ ਕਨੋਪੀ ਲੱਗੀ ਹੋਈ ਹੈ ਹੋਰ, ਆਯੁਰਵੇਦ ਕਾ ਸਾਰ ਦੇ ਬਿਮਾਰੀਆਂ ਕੋ ਮਾਰ, Magic Tree Ayurveda Centre, South City, Ludhiana. ਕੀ ਕੁਝ ਲੈ ਕੇ ਆਏ ਨੇ ਇਹ, ਕੁਝ ਗੱਲਬਾਤ ਕਰਦੇ ਹਾਂ। ਅ, ਜੀ, ਤੁਹਾਡਾ ਨਾਮ ਜੀ?
ਬੇਨੂ ਜੈਨ।
ਠੀਕ ਹੈ ਸਰ, ਕੀ ਲੈ ਕੇ ਆਏ ਹੋ? ਐਕਚੁਅਲੀ ਇਹਦਾ ਕਰਕਸ ਕੀ ਹੈ, ਇਹਦਾ ਸਾਰ ਕੀ ਹੈ, ਕੀ ਚੀਜ਼ ਹੈ?
ਸਰ, ਬੇਸਿਕਲੀ ਇਹ ਆਯੁਰਵੈਦਿਕ ਪੰਚਕਰਮਾ ਸੈਂਟਰ ਹੈ ਸਾਡਾ ਮੈਜਿਕ ਟਰੀ ਦੇ ਨਾਮ ਤੇ ਸਾਊਥ ਸਿਟੀ ਦੇ ਵਿੱਚ, ਤੇ ਉਸ ਦੇ ਅੰਦਰ ਆਯੁਰਵੈਦਿਕ ਥੈਰੇਪੀਜ਼ ਕਰਵਾਈਆਂ ਜਾਂਦੀਆਂ ਤੁਹਾਡੀ ਪ੍ਰੋਬਲਮਸ ਦੇ ਨਾਲ ਰਿਲੇਟਡ।
ਠੀਕ ਹੈ।
ਜਿਵੇਂ ਡਾਕਟਰਸ ਤੁਹਾਡਾ ਵਾਤ, ਪਿੱਤ, ਕਫ ਚੈੱਕ ਕਰਦੇ ਨੇ ਤੇ ਉਹਦੇ ਅਕੋਰਡਿੰਗ ਹੀ, ਤੁਹਾਡੇ ਦੋਸ਼ਾਸ ਦੇ ਅਕੋਰਡਿੰਗ ਤੁਹਾਡੀ ਥੈਰੇਪੀਜ਼ ਰਿਕਮੈਂਡ ਕਰਦੇ ਆ, ਔਰ ਇਹ ਟ੍ਰੀਟਮੈਂਟ ਥੈਰੇਪੀਜ਼ ਹੁੰਦੀਆਂ ਨੇ ਜਿਹਦੇ ਨਾਲ ਇਲਾਜ ਕੀਤਾ ਜਾਂਦਾ। ਬੀਪੀ, ਸ਼ੂਗਰ, ਤੁਹਾਡੇ ਸ਼ਾਟਿਕਾ ਪੇਨ ਹੈ, ਨੀ ਪੇਨਸ ਹੈ, ਬੈਕ ਪੇਨ ਹੈ, ਪੀਸੀਓਡੀ ਕੀ ਪ੍ਰੋਬਲਮਸ ਹੈ, ਬਹੁਤ ਸਾਰੀ ਪ੍ਰੋਬਲਮਸ, ਹਰ ਇੱਕ ਪ੍ਰੋਬਲਮ ਲਈ।
ਹਰ ਚੀਜ਼। ਠੀਕ ਹੈ, ਕੁਝ ਹੋਰ ਜਾਣਕਾਰੀ ਹਾਸਲ ਕਰਦੇ ਹਾਂ। ਦੇਖ ਸਕਦੇ ਹੋ free immunity booster drops ਦੇ ਨਾਲ ਮੈਜਿਕ ਟਰੀ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਸੰਜੀਵ ਖੁਰਾਨਾ ਹੈ।
ਠੀਕ ਹੈ।
ਤੁਸੀਂ ਮੈਜਿਕ ਹੈਲਥ ਪੁਆਇੰਟ ਨੂੰ ਜਾਣਦੇ ਹੋਵੋਗੇ ਪਹਿਲਾਂ ਜਿਹੜਾ ਜਿਮ ਚੱਲ ਰਿਹਾ, ਮੈਂ ਉਹਦਾ ਓਨਰ ਹਾਂ। ਇਹ ਅਸੀਂ ਆਪਣਾ ਸੈਕੰਡ ਯੂਨਿਟ ਸ਼ੁਰੂ ਕੀਤਾ ਹੈ ਸਾਊਥ ਸਿਟੀ ਦੇ ਵਿੱਚ। ਪਿਓਰਲੀ ਆਯੁਰਵੇਦਾ ਟਰੀਟਮੈਂਟ ਨੇ, ਜਿਹਦੇ ਵਿੱਚ ਅਸੀਂ ਅੱਜ ਇੱਥੇ ਤਿੰਨ ਕੈਂਪ ਆਰਗੇਨਾਈਜ਼ ਕੀਤੇ ਸੀਗੇ।
ਹੂੰ
ਪਹਿਲਾ ਕੈਂਪ ਰਿਹਾ ਸਵਰਨ ਪ੍ਰਾਸ਼ਨ ਕੈਂਪ, ਜਿਹਦੇ ਵਿੱਚ ਜ਼ੀਰੋ ਤੋਂ ਸੋਲਾਂ ਸਾਲ ਦੇ ਬੱਚਿਆਂ ਨੂੰ ਅਸੀਂ ਫ੍ਰੀ ਡ੍ਰੌਪਸ ਪਿਲਾਈਆਂ ਨੇ ਤਾਂ ਕਿ ਉਹਨਾਂ ਦੀ ਇਮਿਊਨਿਟੀ ਬੂਸਟ ਹੋ ਸਕੇ, ਹੈਲਥ ਚੰਗੀ ਹੋ ਸਕੇ।
ਠੀਕ ਹੈ ਜੀ।
ਤੇ ਜਿਹੜਾ ਦੂਸਰਾ ਹਾਂਜੀ ਹਾਂਜੀ, ਆਜੋ ਆਜੋ ਸਰ।
ਕੁਝ ਨਾਲ ਦਿਖਾ ਵੀ ਦੀ ਆਪਾਂ ਹੈ ਕੀ ਕੀ, ਆ ਜਾਓ ਕੁਝ ਨਾਲ ਨਾਲ ਵਾਕ ਹੋ ਜੇ, ਵਾਕ ਹੋ ਜੇ ਜੀ।
ਸਵਰਨ ਪ੍ਰਾਸ਼ਨ ਸਵਰਨ ਪ੍ਰਾਸ਼ਨ ਦੇ ਵਿੱਚ ਆ ਡ੍ਰੌਪਸ ਹੁੰਦੀਆਂ ਨੇ ਸਾਡੀਆਂ, ਸਵਰਨ ਪ੍ਰਾਸ਼ਨ ਡ੍ਰੌਪਸ, ਇਹ ਡੇਲੀ ਲੈਣੀ ਹੁੰਦੀ ਹੈ ਬੱਚੇ ਨੇ ਤਾਂ ਕਿ ਬੱਚੇ ਦੀ ਗਰੋਥ ਇਨਕਰੀਜ਼ ਹੋ ਸਕੇ।
ਹੂੰ ਠੀਕ ਹੈ ਜੀ, ਕੁਝ ਹੋਰ?
ਤੇ ਜਿਹੜਾ ਮਰਮ ਕਰਮ ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਸੀ ਅੱਜ, ਜਿਵੇਂ ਲਿਖਿਆ ਹੋਇਆ ਫ੍ਰੀ ਮਰਮ ਕਰਮ ਕੈਂਪ, ਇਹਦੇ ਵਿੱਚ ਜਿਹੜਾ ਪ੍ਰੋਬਲਮ ਏਰੀਆ ਹੁੰਦਾ ਹੈ, ਜਿੱਥੇ ਪੇਨਸ ਚੱਲ ਰਹੀ ਹੁੰਦੀ ਹੈ, ਉੱਥੇ ਸ਼ਲਾਕਾ ਲਗਾ ਕੇ ਆਯੁਰਵੈਦਿਕ ਡਾਕਟਰ ਆਪਣਾ ਟਰੀਟਮੈਂਟ ਦਿੰਦੇ ਨੇ ਅਗਨੀਕਰਮ ਦੇ ਨਾਲ, ਜਿਹਦੇ 'ਚ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਪਰਸਨ ਨੂੰ ਪੰਦਰਾਂ ਤੋਂ ਵੀਹ ਪਰਸੈਂਟ ਫਰਕ ਪੈ ਜਾਂਦਾ ਹੈ।
ਹੂੰ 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 ਠੀਕ ਹੈ। ਹੂੰ ਠੀਕ ਹੈ ਜੀ। ਠੀਕ ਹੈ।
ਮਤਲਬ ਅੱਜ ਜਿੰਨੇ ਵੀ ਲੋਕ ਆਏ ਇੱਥੇ, ਜਿਨ੍ਹਾਂ ਨੂੰ ਪੇਨ ਸੀਗੀ ਸ਼ਾਇਟਿਕਾ ਦੀ, ਬੈਕ ਦੀ, ਸ਼ੋਲਡਰ ਪੇਨ ਸੀ, ਫਰੋਜ਼ਨ ਸ਼ੋਲਡਰ ਸੀ, ਨੀ ਪੇਨ ਸੀ, ਉਹਨਾਂ ਨੇ ਜਦੋਂ ਇਹ ਅਗਨੀਕਰਮ ਲਿੱਤਾ ਤੇ ਪੰਦਰਾਂ ਤੋਂ ਵੀਹ ਮਿੰਟ ਬਾਅਦ ਬੜੇ ਖੁਸ਼ ਹੋ ਕੇ ਦੱਸ ਰਹੇ ਸੀਗੇ ਕਿ ਸਾਡਾ ਪੰਦਰਾਂ ਤੋਂ ਵੀਹ ਪਰਸੈਂਟ ਸਾਨੂੰ ਰਿਲੈਕਸ ਲੱਗ ਰਿਹਾ।
ਮਤਲਬ ਕਾਈਂਡ ਆਫ ਇਨਸਟੈਂਟ ਰਿਲੀਫ ਕਹਿ ਸਕਦੇ ਆਪਾਂ।
Exactly, real word is instant relief.
ਹੂੰ
ਹਾਂਜੀ ਹਾਂਜੀ ਹਾਂਜੀ। ਤੇ ਤੀਸਰਾ, ਅਸੀਂ ਜਿਹੜੇ ਸਾਡੇ ਡਾਕਟਰਸ ਬੈਠੇ ਨੇ ਮੈਜਿਕ ਟਰੀ ਦੇ, ਇਹ ਪ੍ਰੋਪਰਲੀ ਗਾਈਡ ਕਰ ਰਹੇ ਨੇ ਕਿ ਆਯੁਰਵੇਦਾ ਨੂੰ ਕਿਉਂ ਫੋਲੋ ਕਰਨਾ ਚਾਹੀਦਾ ਹੈ, ਡਾਈਟ ਬਾਰੇ ਦੱਸ ਰਹੇ ਨੇ, ਤੁਹਾਡੇ ਵਾਈਟਲਸ ਚੈੱਕ ਕਰਕੇ ਤੁਹਾਨੂੰ ਐਗਜ਼ੈਕਟਲੀ ਪ੍ਰੋਪਰਲੀ ਗਾਈਡ ਕਰ ਰਹੇ ਨੇ ਵੀ ਆਪਾਂ ਨੂੰ ਆਯੁਰਵੇਦਾ ਕਿਉਂ ਫੋਲੋ ਕਰਨਾ ਚਾਹੀਦਾ ਹੈ।
ਹੂੰ ਹੂੰ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਹਾਂਜੀ। ਤੇ ਅੱਜ ਇੱਥੇ ਜਗਨਨਾਥ ਧਾਮ ਦੇ ਵਿੱਚ ਭਗਵਾਨ ਜਗਨਨਾਥ ਦੀ ਕਿਰਪਾ ਨਾਲ ਪੰਦਰਾਂ ਸੌ ਲੋਕ ਆਏ ਸੀਗੇ ਤੇ ਉਹਦੇ ਵਿੱਚ ਸਾਨੂੰ ਕਾਫੀ ਲੋਕਾਂ ਨੇ ਵਿਜ਼ਿਟ ਕੀਤਾ, ਲੋਕਾਂ ਨੇ ਕੰਪਲੀਮੈਂਟ ਵੀ ਕੀਤਾ ਕਿ ਇਸ ਚੀਜ਼ ਦੀ ਲੋੜ ਸੀਗੀ ਲੁਧਿਆਣੇ ਨੂੰ ਕਿ ਇੱਕ ਵਧੀਆ ਆਯੁਰਵੈਦਿਕ ਸੈਂਟਰ ਹੋਵੇ ਇੱਥੇ, ਜਿਹਦੇ ਵਿੱਚ ਉਹਨਾਂ ਨੂੰ ਸਾਰੀ ਥੈਰੇਪੀਆਂ ਮਿਲਣ, ਲੋਕਾਂ ਨੂੰ ਬਾਹਰ ਨਾ ਜਾਣਾ ਪਵੇ।
ਹੂੰ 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 ਹੂੰ
ਜਿਵੇਂ ਲੋਕ ਪਹਿਲੇ ਬੈਂਗਲੌਰ, ਕਾਇਆਕਲਪ ਵਗੈਰਾ ਜਾਂਦੇ ਸੀਗੇ ਥੈਰੇਪੀਜ਼ ਲੈਣ, ਉਹਨਾਂ ਨੂੰ ਅਸੀਂ ਹੁਣ ਲੋਕਲ ਹੀ ਦੇਣ ਲੱਗ ਗਏ ਹਾਂ।
ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ। ਸੋ ਹੋਰ ਕੁਝ ਲੋਕ ਜਿਹੜੇ ਤਕਲੀਫ ਤੋਂ ਹਜੇ ਵੀ ਰੂਬਰੂ ਹੁੰਦੇ ਨੇ, ਉਹਨਾਂ ਤਕਲੀਫ ਤੋਂ ਨਿਜਾਤ ਪਾਉਣ ਲਈ ਤੁਹਾਡੇ ਕੋਲ ਕਦੋਂ ਕਦੋਂ ਆ ਸਕਦੇ ਨੇ, ਸਮਾਂ ਕੀ ਹੋਊਗਾ?
ਸਮਾਂ ਸਰ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਸਾਊਥ ਸਿਟੀ ਦੇ ਵਿੱਚ Magic Tree Ayurveda Centre open ਰਹਿੰਦਾ ਹੈ ਸੱਤੋਂ ਦਿਨ।
ਡਾਕਟਰ ਰਹਿੰਦੇ ਨੇ, ਨਾਲੇ ਪੰਚਕਰਮਾ ਥੈਰੇਪਿਸਟ ਰਹਿੰਦੇ ਨੇ। ਸਾਰੇ ਟ੍ਰੀਟਮੈਂਟ ਦਾ ਪ੍ਰੋਪਰ ਅਰੇਂਜਮੈਂਟ ਹੈ ਉੱਥੇ ਸਾਡੇ ਕੋਲੋਂ। ਜੇ ਕਿਸੇ ਨੂੰ ਕੋਈ ਮੈਡੀਕੇਸ਼ਨਸ ਦੀ ਹੈਲਪ ਚਾਹੀਦੀ ਹੈ ਤਾਂ ਉਹ ਵੀ ਮਿਲ ਜਾਂਦੀ ਹੈ, ਜੇ ਥੈਰੇਪੀਜ਼ ਦੀ ਹੈਲਪ ਚਾਹੀਦੀ ਹੈ ਤਾਂ ਉਹ ਤਾਂ ਆਲਰੇਡੀ ਉੱਥੇ ਹੈਗਾ ਹੀ ਹੈ ਸਰ।
ਚਲੋ ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
Thank you ਜੀ।
ਸੋ ਦਰਸ਼ਕੋ, ਦੇਖ ਸਕਦੇ ਹੋ ਆਯੁਰਵੇਦ ਕਾ ਸਾਰ ਦੇ ਬਿਮਾਰੀਆਂ ਕੋ ਮਾਰ। ਸੋ ਕਿਤੇ ਨਾ ਕਿਤੇ ਅੱਜ ਦੀ ਡੇ ਟੂ ਡੇ ਲਾਈਫ ਦੀ ਗੱਲ ਕਰੀਏ, ਫਾਸਟ ਮੂਵਿੰਗ ਲਾਈਫ ਹੈ, ਦੁੱਖ ਤਕਲੀਫਾਂ ਬਹੁਤ ਹੁੰਦੀਆਂ ਨੇ ਤੇ ਇਨਸਟੈਂਟ ਰਿਲੀਫ ਜੇ ਮਿਲ ਜਾਵੇ ਤਾਂ ਸ਼ਾਇਦ ਇਹਦੇ ਨਾਲੋਂ ਜ਼ਿਆਦਾ ਸੋਨੇ ਤੇ ਸੁਹਾਗਾ ਕੋਈ ਨਹੀਂ ਹੋ ਸਕਦਾ। ਸੋ ਇਸ ਕੈਂਪ ਦੇ ਵਿੱਚ ਕਨੋਪੀਜ਼ ਦੇਖ ਸਕਦੇ ਹੋ ਤੇ ਨਾਲ ਦੇ ਨਾਲ ਪੜ੍ਹ ਸਕਦੇ ਹੋ ਕਿ ਕਿਹੜੇ ਕਿਹੜੇ ਇੱਥੇ ਹੱਲ ਨੇ ਜੋ ਹੋ ਸਕਦੇ ਨੇ, ਏਜ ਗਰੁੱਪਸ, ਟਾਈਮਿੰਗਸ, ਹਰ ਤਰ੍ਹਾਂ ਦੇ ਨਾਲ ਇੱਥੇ ਚੀਜ਼ਾਂ ਮੌਜੂਦ ਨੇ। ਸੋ ਦਰਸ਼ਕੋ, ਦੇਖ ਸਕਦੇ ਹੋ ਥੱਲੇ ਫੋਨ ਨੰਬਰ ਨਾਲ ਮੌਜੂਦ ਨੇ ਤੇ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਨਾਲ ਦੇ ਨਾਲ ਫਿਰ ਦੱਸ ਦਿੰਨੇ ਆ Magic Tree Ayurveda Centre, South Ludhiana. ਸੋ ਹੁਣ ਬੰਦੇ ਕੋਈ ਦੁੱਖ ਹੋਵੇ ਤੁਹਾਡੇ ਕੋਲ ਆ ਜਾਵੇ?
ਹਾਂਜੀ ਹਾਂਜੀ, ਦੁੱਖ ਹੋਵੇ ਸਾਡੇ ਕੋਲ ਆ ਜਾਵੇ। ਨਾਲੇ ਅਸੀਂ ਲੁਧਿਆਣਾ ਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਐਜ ਏ free Ayurveda camp ਅਸੀਂ ਲਗਾਤਾਰ ਆਰਗੇਨਾਈਜ਼ ਕਰਦੇ ਰਹਾਂਗੇ, ਆਯੁਰਵੇਦ ਦੀ ਨੌਲੇਜ ਨੂੰ ਵਧਾਉਂਦੇ ਰਹਾਂਗੇ ਤਾਂ ਕਿ ਲੋਕਾਂ ਦੇ ਘਰ ਪ੍ਰੋਪਰਲੀ ਆਯੁਰਵੇਦ ਪਹੁੰਚ ਸਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। Thank you.